ਹਰ ਟੁੱਟਿਆ ਹੋਇਆ ਬੰਦਾ ਰੋਂਦਾ ਤੇ ਪਰੇਸ਼ਾਨ ਹੁੰਦਾ ਹੈ। ਹਰ ਟੁੱਟਿਆ ਹੋਇਆ ਬੰਦਾ ਰੋਂਦਾ ਤੇ ਪਰੇਸ਼ਾਨ ਹੁੰਦਾ ਹੈ, ਪਰ ਇਹ ਬਿਲਕੁਲ ਜ਼ਰੂਰੀ ਨਹੀਂ ਕਿ ਉਹ ਲੋਕਾਂ ਸਾਹਮਣੇ ਰੋਂਦਾ ਹੈ। ਪਰ ਇਹ ਜ਼ਰੂਰੀ ਨਹੀਂ ਕਿ ਉਹ ਲੋਕਾਂ ਸਾਹਮਣੇ ਰੋਂਦਾ ਹੈ। ਉਹ ਇਕੱਲਾ ਬਹਿ ਕੇ ਰੋ ਲੈਂਦਾ ਤੇ ਮਨ ਨੂੰ ਸਮਝਾ ਲੈਂਦਾ ਹੈ। ਦੁਨੀਆ 'ਚ ਆਪਣਾ ਮਜ਼ਾਕ ਬਣਾਉਣ ਤੋਂ ਆਪਣੇ ਆਪ ਨੂੰ ਬਚਾ ਲੈਂਦਾ ਏ। ਦੁਨੀਆ 'ਚ ਬਣੇ ਨਾ ਮਜ਼ਾਕ ਉਸਦਾ, ਆਪਣੇ ਆਪ ਨੂੰ ਬਚਾ ਲੈਂਦਾ ਏ। ਦੁਨੀਆ ਸਾਹਮਣੇ ਉਹ ਮੁਸਕਰਾਉਂਦਾ ਤੇ ਹੱਸਦਾ ਏ। ਦੁਨੀਆ ਸਾਹਮਣੇ ਮੁਸਕਰਾਉਂਦਾ ਤੇ ਹੱਸਦਾ ਏ ਤੇ ਆਪਣੇ ਆਪ ਛੁਪਾਉਂਦਾ ਏ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਪੂਰੀ ਵੀਡੀਓ ਕਲਿੱਕ।